ਅਜਾਦ ਫੁਟਬਾਲ ਅਕੈਡਮੀ ਜਗਤਪੁਰ ਵੱਲੋਂ ਫੁੱਟਬਾਲ ਟੂਰਨਾਮੈਂਟ ਕਰਵਾਇਆ ਗਿਆ। ਟੂਰਨਾਮੈਂਟ ਦਾ ਆਖਰੀ ਮੈਚ ਆਜ਼ਾਦ ਫਰੈਂਡਸ ਕਲੱਬ ਮੁਕੰਦਪੁਰ ਤੇ ਆਜ਼ਾਦ ਫੁੱਟਬਾਲ ਅਕੈਡਮੀ ਵਿਚਕਾਰ ਖੇਡਿਆ ਗਿਆ। ਮੈਚ ਦੀ ਸ਼ੁਰੂਆਤ ਆਮ ਆਦਮੀ ਪਾਰਟੀ ਵੂਮਨ ਸੈੱਲ punjab ਦੇ ਜੁਆਇੰਟ ਸੈਕਟਰੀ ਮੈਡਮ ਹਰਜੋਤ ਕੌਰ ਲੋਟੀਆਂ ਨੇ ਖਿਡਾਰੀਆਂ ਨਾਲ ਜਾਣ ਪਹਿਚਾਣ ਕਰਕੇ ਕੀਤੀ। ਇਨਾਮਾਂ ਦੀ ਵੰਡ ਕੁਲਜੀਤ ਸਿੰਘ ਸਰਹਾਲ, ਹਲਕਾ ਇੰਚਾਰਜ ਆਮ ਆਦਮੀ ਪਾਰਟੀ ਬੰਗਾ ਨੇ ਕੀਤੀ ਤੇ ਕਿਹਾ, ਖੇਡਾਂ ਸਰੀਰਕ ਤੇ ਮਾਨਸਿਕ ਤੰਦਰੁਸਤੀ ਪ੍ਰਦਾਨ ਕਰਦੀਆਂ ਹਨ, ਖਿਡਾਰੀਆਂ ਨੂੰ ਨਸ਼ੇ ਤੋਂ ਵੀ ਰਹਿਤ ਰੱਖਦੀਆਂ ਹਨ। ਇਸ ਟੂਰਨਾਮੈਂਟ ਦੇ ਸਪਾਂਸਰ NRI Surinder Singh Dhindsa ਰੈਪੇ ਵਾਲਿਆਂ ਨੇ ਕਿਹਾ ਕਿ ਮੈਂ ਕੋਸ਼ਿਸ਼ ਕਰਾਂਗਾ ਕਿ ਹਰ ਇੱਕ ਪਿੰਡ ਦੇ ਵਿੱਚ ਇਹੋ ਜਿਹੇ ਟੂਰਨਾਮੈਂਟ ਹੋਣ ਤੇ ਖਿਡਾਰੀਆਂ ਦਾ ਮਾਣ ਸਨਮਾਨ ਹੁੰਦਾ ਰਹੇ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਜਗਤਪੁਰ ਪਿੰਡ ਵਿਖੇ ਪਹੁੰਚੇ ਹਾਂ ਜੀ, ਜਿੱਥੇ ਆਜ਼ਾਦ ਫੁੱਟਬਾਲ ਅਕੈਡਮੀ ਵੱਲੋਂ ਇੱਕ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ ਤੇ ਇਹਨੂੰ ਸਪਾਂਸਰ ਕੀਤਾ ਹੈ ਸਾਡੇ ਬਹੁਤ ਹੀ ਸਤਿਕਾਰਯੋਗ ਢੀਂਡਸਾ ਸਰ ਹੁਣਾਂ ਨੇ। ਉਹਨਾਂ ਨੇ ਅੱਜ ਬੱਚਿਆਂ ਨੂੰ ਕਿੱਟਾਂ ਦੇਣੀਆਂ ਹਨ ਆਪਣੀ ਹੱਕ ਹਲਾਲ ਦੀ ਕਮਾਈ ਦੇ ਵਿੱਚੋਂ। ਸੋ ਮੈਂ ਇੱਕ ਵਾਰ ਫਿਰ ਤੋਂ ਢੀਂਡਸਾ ਅੰਕਲ ਹੁਣਾਂ ਦਾ, ਫੁੱਟਬਾਲ ਆਜ਼ਾਦ ਕਲੱਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜੋ ਇੰਨਾ ਵਧੀਆ ਉਪਰਾਲਾ ਕਰ ਰਹੇ ਨੇ। ਤੇ ਮੈਂ ਚਾਹੁੰਦੀ ਹਾਂ ਕਿ ਸਾਡੇ ਮੁਕੰਦਪੁਰ ਜਾਂ ਆਲੇ ਦੁਆਲੇ ਪਿੰਡਾਂ ਦੇ ਵਿੱਚ ਵੀ ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ, ਤਾਂ ਕਿ ਜਿਹੜੇ ਸਾਡੇ ਬੱਚੇ ਆ, ਉਹ ਨਸ਼ਿਆਂ ਤੋਂ ਦੂਰ ਹੋ ਕੇ ਚੰਗੀਆਂ ਚੀਜ਼ਾਂ ਵੱਲ ਧਿਆਨ ਦੇਣ। Thank you ਜੀ।
ਬਹੁਤ ਹੀ ਅਹਿਮ ਨਗਰ ਜਗਤਪੁਰ ਬਘੌਰਾ ਵਿਖੇ ਇਸ ਬਹੁਤ ਹੀ ਖੂਬਸੂਰਤ ਸਟੇਡੀਅਮ ਵਿੱਚ ਕਰਵਾਏ ਜਾ ਰਹੇ ਇਸ ਸਾਦੇ ਤੇ ਪ੍ਰਭਾਵਸ਼ਾਲੀ ਸਮਾਗਮ ਮੌਕੇ ਮੇਰੇ ਨਾਲ ਮੰਚ ਤੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਸਾਡੇ ਹਲਕੇ ਦੇ ਕੋਆਰਡੀਨੇਟਰ, ਬਲਾਕ ਪ੍ਰਧਾਨ ਸੁਰਿੰਦਰ ਸਿੰਘ ਢੀਂਡਸਾ ਜੀ, ਮੇਰੀ ਛੋਟੀ ਭੈਣ ਮਹਿਲਾ ਵਿੰਗ ਦੇ ਸਟੇਟ ਦੇ ਜੁਆਇੰਟ ਸੈਕਟਰੀ ਹਰਜੋਤ ਕੌਰ ਲੋਟੀਆ ਜੀ, ਉਹਨਾਂ ਦੇ ਨਾਲ ਬਿਰਾਜਮਾਨ ਮੁਕੰਦਪੁਰ ਤੋਂ ਨੰਬਰਦਾਰ ਕੁਲਵਿੰਦਰ ਸਿੰਘ ਜੀ, ਇਸੇ ਨਗਰ ਤੋਂ ਸਾਡੇ ਬਹੁਤ ਸਤਿਕਾਰਯੋਗ ਵੱਡੇ ਵੀਰ ਕਸ਼ਮੀਰ ਸਿੰਘ ਸਾਹਿਬ ਜੀ, ਮੇਰੇ ਵੀਰ ਬਿੰਦਾ ਢਿੱਲੋਂ ਜੀ, ਮਿੱਠੂ ਜੀ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਕੇਵਲ ਸਿੰਘ ਜਗਤਪੁਰ ਜੀ, ਲੰਬੜਦਾਰ ਸਾਹਿਬ ਰਣਜੀਤ ਸਿੰਘ ਰਹਿਪਾ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਭਾਜੀ, ਜੇਕਰ ਕਿਸੇ ਦਾ ਨਾਮ ਰਹਿ ਵੀ ਗਿਆ ਹੋਵੇ ਤਾਂ ਖਿਮਾ ਦਾ ਜਾਚਕ ਆਂ, ਤੁਸੀਂ ਸਾਰੇ ਮੇਰੇ ਸਤਿਕਾਰਯੋਗ ਹੋ। ਔਰ ਮੇਰੇ ਸਾਹਮਣੇ ਬਿਰਾਜਮਾਨ ਸਾਡੇ ਜੋ ਸਮਾਜ ਦੀ, ਸਾਡੇ ਦੇਸ਼ ਦੀ ਰੀੜ੍ਹ ਦੀ ਹੱਡੀ ਔਰ ਸਾਡੇ ਦੇਸ਼ ਦਾ ਜੋ ਭਵਿੱਖ ਹੈ, ਪਿਆਰੇ ਬੱਚਿਓ, ਨੌਜਵਾਨ ਵੀਰੋ, ਸਭ ਤੋਂ ਪਹਿਲੇ ਫਤਿਹ ਦੀ ਸਾਂਝ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਭਾਗੇ ਸਮੇਂ ਪਰ ਔਰ ਇੱਕ ਬਹੁਤ ਨੇਕ ਤੇ ਇੱਕ ਵੱਡੇ ਉਪਰਾਲੇ ਮੌਕੇ ਆਪਾਂ ਨੂੰ ਇੱਥੇ ਇਕੱਤਰ ਹੋਣ ਦਾ ਮੌਕਾ ਮਿਲਿਆ। ਜਿਵੇਂ ਕਿ ਮੇਰੇ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਬਲਾਕ ਪ੍ਰਧਾਨ ਸੁਰਿੰਦਰ ਸਿੰਘ ਢੀਂਡਸਾ ਜੀ ਨੇ ਦੱਸਿਆ ਕਿ ਅੱਜ ਦੇ ਇਸ ਸਮਾਗਮ ਨੂੰ ਕਰਵਾਉਣ ਦਾ ਜਾਂ ਮੰਤਵ ਕੀ ਹੈ। ਮਹੱਤਵ ਇਹੀ ਹੈ ਕਿ punjab ਦੀ ਨੌਜਵਾਨੀ ਨੂੰ ਬਚਾਉਣ ਦੇ ਲਈ, punjab ਦੇ ਨੌਜਵਾਨ ਬੱਚੇ ਬੱਚੀਆਂ ਨੂੰ, punjab ਦੇ ਆਉਣ ਵਾਲੇ ਭਵਿੱਖ ਨੂੰ ਖੇਡਾਂ ਨਾਲ ਤੇ ਐਜੂਕੇਸ਼ਨ ਨਾਲ ਜੋੜਨਾ ਬਹੁਤ ਜ਼ਰੂਰੀ ਹੈ। ਉਸੇ ਲੜੀ ਤਹਿਤ ਅੱਜ ਢੀਂਡਸਾ ਸਾਹਿਬ ਨੇ ਉਪਰਾਲਾ ਕਰਕੇ ਔਰ ਆਪਣੀ ਟੀਮ ਦੇ ਨਾਲ, ਸਾਥੀਆਂ ਦੇ ਨਾਲ ਉਪਰਾਲਾ ਕਰਕੇ ਉਹਨਾਂ ਨੇ ਅੱਜ ਕਿੱਟਾਂ ਬੱਚਿਆਂ ਨੂੰ ਵੰਡਣ ਦਾ ਇਹ ਪ੍ਰੋਗਰਾਮ ਉਲੀਕਿਆ। ਇਸ ਮੌਕੇ ਤੇ ਜਿੱਥੇ ਮੈਂ ਸਭ ਤੋਂ ਪਹਿਲਾਂ ਢੀਂਡਸਾ ਸਾਹਿਬ ਨੂੰ ਵਧਾਈ ਦਿੰਦਾ ਹਾਂ, ਉੱਥੇ ਹੀ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਨਾ ਚਾਹਾਂਗਾ ਕਿ ਜੋ ਇਹਨਾਂ ਨੇ ਇਹ ਸੋਚ ਰੱਖੀ ਔਰ ਹਮੇਸ਼ਾ ਹੀ ਇਹ ਸਮਾਜ ਦੀ ਬਿਹਤਰੀ ਦੇ ਵਿੱਚ ਪਿਛਲੇ ਲਗਭਗ ਮੈਂ ਦੇਖ ਰਿਹਾ 2007 ਤੋਂ ਇਹ ਆਏ ਸੀ punjab ਦੇ ਵਿੱਚ ਔਰ ਬਤੌਰ NRI ਵੀ ਇਲਾਕੇ ਦੇ ਵਿੱਚ ਸੇਵਾ ਕਰਦੇ ਰਹੇ, ਜਿੱਥੇ ਐਜੂਕੇਸ਼ਨ ਸੰਸਥਾਵਾਂ ਨਾਲ ਸਾਡੇ ਅਮਰਦੀਪ ਸ਼ੇਰਗਿੱਲ ਕਾਲਜ ਦੇ ਇਹ ਟਰਸਟੀ ਹਨ ਔਰ ਵੱਖ-ਵੱਖ ਸੰਸਥਾਵਾਂ ਦੇ ਮੈਂਬਰ ਹਨ। ਉੱਥੇ ਆਮ ਆਦਮੀ ਪਾਰਟੀ ਦੇ ਬਹੁਤ ਹੀ ਸੀਨੀਅਰ ਤੇ ਇੱਕ ਮੈਂ ਕਹਾਂਗਾ ਕਿ ਨੇਕ ਦਿਲ, ਇਮਾਨਦਾਰ, ਵਫਾਦਾਰ, ਮਿਹਨਤੀ ਲੀਡਰ ਹਨ। ਔਰ ਇਹਨਾਂ ਨੇ ਪਿਛਲੇ ਲਗਭਗ 10-12 ਸਾਲ ਤੋਂ, ਜਦ ਤੋਂ ਪਾਰਟੀ ਬਣੀ ਹੈ 2012 ਤੋਂ, ਉਦੋਂ ਤੋਂ ਹੀ ਪਾਰਟੀ ਨਾਲ ਜੁੜ ਕੇ ਜਿੱਥੇ ਇਹ ਸਮਾਜ ਸੇਵਾ ਦੇ ਇਹ ਕਾਰਜ ਕਰਦੇ ਰਹੇ, ਉੱਥੇ ਹੀ ਇਹਨਾਂ ਨੇ ਪਾਰਟੀ ਦੀ ਚੜ੍ਹਦੀ ਕਲਾ ਦੇ ਲਈ ਵੀ ਕੰਮ ਕੀਤਾ। ਸੋ ਇਹ ਬਹੁਤ ਵੱਡਾ ਅੱਜ ਉਪਰਾਲਾ ਹੈ ਕਿ ਜੋ ਇਹਨਾਂ ਨੇ ਬੱਚਿਆਂ ਦੇ ਲਈ ਕੀਤਾ। ਤੇ ਆਸ ਕਰਦਾ ਕਿ ਪਰਮਾਤਮਾ ਇਹਨਾਂ ਤੇ ਇਸੇ ਤਰ੍ਹਾਂ ਛਤਰ ਛਾਇਆ ਗੁਰੂ ਮਹਾਰਾਜ ਬਣਾਈ ਰੱਖਣ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਹ ਇਸੇ ਤਰ੍ਹਾਂ ਸਮਾਜ ਦੀ ਸੇਵਾ ਵਿੱਚ ਆਪਣਾ ਯੋਗਦਾਨ ਪਾਉਂਦੇ ਜਾਣ। ਔਰ ਮੇਰਾ ਇਹ ਮੰਨਣਾ ਹੈ ਕਿ ਉਹੀ ਸਮਾਜ, ਉਹੀ ਕੌਮਾਂ ਤਰੱਕੀ ਕਰਦੀਆਂ ਹਨ ਜਿਨ੍ਹਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਤੰਦਰੁਸਤ ਹੋਣਗੀਆਂ। ਔਰ ਅੱਜ ਇਹਨਾਂ ਬੱਚਿਆਂ ਨੂੰ ਇਹ ਸਪੋਰਟਸ ਕਿੱਟਾਂ ਵੰਡ ਕੇ ਇਹ ਇੱਕ ਦਿਸ਼ਾ ਹੀ ਇਹਨਾਂ ਨੂੰ ਦਿੱਤੀ ਜਾ ਰਹੀ ਹੈ ਕਿ ਇਹ ਜਿੱਥੇ ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਵਿੱਚ ਇਹ ਖੇਡਾਂ ਨਾਲ ਜੁੜ ਕੇ ਕਾਮਯਾਬ ਹੋਣਗੇ, ਉੱਥੇ ਮਾਨਸਿਕ ਤੌਰ ਤੇ ਵੀ ਇਹਨਾਂ ਨੂੰ ਸ਼ਕਤੀ ਪ੍ਰਦਾਨ ਹੋਵੇਗੀ। ਔਰ ਜਦੋਂ ਮਾਨਸਿਕ ਤੌਰ ਤੇ ਕੋਈ ਨੌਜਵਾਨ ਜਾਂ ਬੱਚਾ ਜਾਂ ਬੱਚੀ ਜਾਂ ਕੋਈ ਵੀ ਇਨਸਾਨ ਤੰਦਰੁਸਤ ਹੋਵੇ ਤਾਂ ਉਹ ਆਪਣੇ ਦੇਸ਼ ਕੌਮ ਦੀ ਤਰੱਕੀ ਵਿੱਚ, ਆਪਣੇ ਘਰਾਂ ਦੀ ਤਰੱਕੀ ਵਿੱਚ ਯੋਗਦਾਨ ਪਾ ਸਕਦਾ। ਔਰ ਕਹਿਣ ਤੋਂ ਭਾਵ ਚੰਗੀ ਸਿੱਖਿਆ ਪ੍ਰਾਪਤ ਕਰਕੇ, ਚੰਗੀਆਂ ਡਿਗਰੀਆਂ ਪ੍ਰਾਪਤ ਕਰਕੇ, ਚੰਗੀਆਂ ਪੋਸਟਾਂ ਤੇ ਉਹ ਕੰਮ ਕਰ ਸਕਦਾ ਹੈ, ਭਾਵੇਂ IAS ਦੀ ਪੋਸਟ ਹੋਵੇ, ਭਾਵੇਂ IPS ਦੀ ਪੋਸਟ ਹੋਵੇ, ਉਹਨਾਂ ਤੇ ਜਾ ਕੇ ਇਹ ਬੱਚੇ ਬੱਚੀਆਂ ਸਾਡੇ ਕੰਮ ਕਰਨਗੇ। ਇਹ ਦੋ ਹੀ ਜਰੀਏ ਹਨ, ਇੱਕ ਖੇਡਾਂ ਤੇ ਇੱਕ ਐਜੂਕੇਸ਼ਨ, ਹੈਲਥ ਐਂਡ ਐਜੂਕੇਸ਼ਨ। ਇਸੇ ਕਰਕੇ ਜੋ ਮਾਨ ਸਰਕਾਰ ਦਾ ਏਜੰਡਾ ਹੈ ਕਿ ਹੈਲਥ ਤੇ ਐਜੂਕੇਸ਼ਨ ਜੋ ਸਾਡੀਆਂ ਪਹਿਲੀਆਂ ਮੇਨ ਗਰੰਟੀਆਂ ਹਨ, ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਜਿੱਥੇ ਸਰਕਾਰ ਪੂਰੀ ਤਰ੍ਹਾਂ ਵਚਨਬੱਧ ਹੈ। ਸਰਕਾਰ ਨੇ ਵੀ ਪਿਛਲੇ ਜਿਹੜਾ 2, 2.25 ਸਾਲ ਦਾ ਕਾਰਜਕਾਲ ਹੋਇਆ, ਸੇਵਾ ਕਾਲ ਹੋਇਆ, ਉਹਦੇ ਵਿੱਚ ਹੈਲਥ ਤੇ ਐਜੂਕੇਸ਼ਨ ਤੇ ਬਹੁਤ ਧਿਆਨ ਦਿੱਤਾ। ਭਾਵੇਂ ਖੇਡਾਂ ਵਤਨ punjab ਦੀਆਂ ਦੀਆਂ ਗੱਲ ਕਰ ਲਈਏ, ਭਾਵੇਂ ਸਪੋਰਟਸ ਕਿੱਟਾਂ ਵੰਡਣ ਦੀਆਂ ਵੀ ਗੱਲ ਕਰ ਲਈਏ, ਸਰਕਾਰ ਵੱਲੋਂ ਵੀ ਬੰਗੇ ਦੇ ਵਿੱਚ ਵੀ ਕਈ ਪਿੰਡਾਂ ਵਿੱਚ ਵੰਡੇ ਗਈਆਂ। ਆਉਣ ਵਾਲੇ ਸਮੇਂ 'ਚ ਮੈਂ ਇੱਕ ਖੁਸ਼ਖਬਰੀ, ਕਿਉਂਕਿ ਅੱਜ ਮੁਕੰਦਪੁਰ ਦੇ ਵਾਸੀ ਵੀ ਇੱਥੇ, ਨੌਜਵਾਨ ਇੱਥੇ ਹਾਜ਼ਰ ਹਨ, ਕਿ ਮੁਕੰਦਪੁਰ ਦੇ ਲਈ ਵੀ ਆਉਣ ਵਾਲੇ ਦਿਨਾਂ 'ਚ ਇੱਕ ਜਿਮ ਦਾ ਸਮਾਨ ਜਲਦੀ ਹੀ ਪਹੁੰਚਾਇਆ ਜਾਵੇਗਾ ਔਰ ਜਗਤਪੁਰ ਦੇ ਲਈ ਵੀ ਉਹ ਜਲਦੀ ਹੀ, ਕਿਉਂਕਿ ਪੈਸੇ ਤਾਂ ਪਹਿਲਾਂ ਹੀ ਉਹ ਦੇ ਦਿੱਤੇ ਗਏ ਸਨ, ਪਰ ਉਹ ਹੁਣ ਆ ਜਾਏਗਾ ਤੇ ਇਸ ਗੱਲ ਦਾ ਵੀ ਮੈਂ ਵਿਸ਼ਵਾਸ ਦਿਵਾਉਂਦਾ। ਔਰ ਮੈਂ ਆਪਣੇ ਵੱਲੋਂ ਨਿੱਜੀ ਤੌਰ ਤੇ, ਢੀਂਡਸਾ ਸਾਹਿਬ ਨੇ ਬਹੁਤ ਵੱਡੀ ਗੱਲ ਕਹੀ ਕਿ ਸਾਨੂੰ ਆ ਕੇ ਹੱਲਾਸ਼ੇਰੀ ਦਿੰਦੇ ਰਹੇ, ਕਿ ਜਦੋਂ ਵੀ ਮੈਂ ਢੀਂਡਸਾ ਸਾਹਿਬ ਨੂੰ ਮਿਲਦਾ ਜਾਂ ਇਹਨਾਂ ਦੇ ਨਾਲ ਵਿਚਾਰ ਸਾਂਝਾ ਕਰਦਾ ਤਾਂ ਮੈਨੂੰ ਇੱਕ ਬਹੁਤ ਆਪਣੇ ਆਪ ਨੂੰ ਇੱਕ ਪੋਜ਼ਿਟਿਵ ਵੇ ਤੇ ਹਮੇਸ਼ਾ ਹੀ ਇਹਨਾਂ ਤੋਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਔਰ ਇਹੋ ਜਿਹੇ ਇਹਨਾਂ ਦੇ ਕਾਰਜਾਂ ਨਾਲ ਸਾਨੂੰ ਵੀ ਸਿੱਖਣ ਦਾ ਮੌਕਾ ਮਿਲਦਾ। ਸੋ ਅੱਜ ਬਹੁਤ ਬਹੁਤ ਇਹਨਾਂ ਨੂੰ ਵਧਾਈ ਔਰ ਧੰਨਵਾਦ। ਔਰ ਮੈਂ ਨੌਜਵਾਨਾਂ ਨੂੰ ਬੇਨਤੀ ਤੇ ਅਪੀਲ ਕਰਾਂਗਾ ਕਿ ਉਹ ਸਪੋਰਟਸ ਤੇ ਐਜੂਕੇਸ਼ਨ ਵੱਲ ਜ਼ਰੂਰ ਧਿਆਨ ਦੇਣ, ਆਪਣੇ ਆਪ ਦਾ ਖਿਆਲ ਰੱਖਣ, ਨਸ਼ਿਆਂ ਵਰਗੀਆਂ ਮਾੜੀਆਂ ਕੁਰੀਤੀਆਂ ਤੋਂ ਬਚੋ, ਕਿਉਂਕਿ ਇਹ ਆਪਣੇ ਸਮਾਜ ਨੂੰ ਬਹੁਤ ਵੱਡਾ ਕੋਹੜ ਲੱਗ ਚੁੱਕਾ ਹੈਗਾ ਕਿ ਇਹ ਤੋਂ ਬਚਣ ਦੇ ਲਈ ਇੱਕ ਸਪੋਰਟਸ ਦੇ ਨਾਲ ਤੇ ਐਜੂਕੇਸ਼ਨ ਦੇ ਨਾਲ ਜੁੜਨਾ ਜ਼ਰੂਰੀ ਹੈ। ਸੋ ਜਿੰਨੇ ਵੀ ਇਹਨਾਂ ਦੇ ਕੋਚ ਸਾਹਿਬਾਨ ਜਿਹੜੇ ਸਾਡੇ ਬ੍ਰਦਰ ਵੱਡੇ ਛੋਟੇ ਖੜੇ ਆ ਸਾਡੇ ਮੇਰੇ ਨੌਜਵਾਨ ਵੀਰ, ਤੇ ਇਹਨਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਇਹਨਾਂ ਨੂੰ ਇਸੇ ਤਰ੍ਹਾਂ ਸਾਂਭ ਕੇ ਰੱਖਿਓ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਪਿਆਰੇ ਬੱਚਿਓ, ਜਗਤਪੁਰ ਤੇ ਮੁਕੰਦਪੁਰ ਦੇ ਪਲੇਅਰ ਤੇ ਸਾਡੇ ਹਲਕੇ ਦੇ ਇੰਚਾਰਜ ਕੁਲਜੀਤ ਸਰਾਲ ਜੀ, ਜੋਤ ਲੋਟੀਆ ਜੀ, ਹੋਰ ਵੀ ਸਾਰੇ ਸੱਜਣ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਆ ਕਿ 3-4 ਦਿਨ ਹੋਏ ਤੇ ਜਦੋਂ ਮੈਂ ਇੱਥੇ ਆਇਆ ਤੇ ਤੁਹਾਡੇ ਫੁੱਟਬਾਲ ਦੇ ਕੋਚ ਹੋਣਾਂ ਨਾਲ ਮੁਲਾਕਾਤ ਹੋਈ ਤੇ ਮੈਨੂੰ ਬਹੁਤ ਹੀ ਚੰਗਾ ਲੱਗਾ ਕਿ ਕਿੰਨੇ ਬੱਚੇ ਤੇ ਕਿੰਨੇ ਸੀਨੀਅਰ ਪਲੇਅਰ ਪ੍ਰੈਕਟਿਸ ਕਰ ਰਹੇ ਸੀਗੇ। ਤੇ ਮੈਂ ਉਦੋਂ ਹੀ ਕੋਚ ਸਾਹਿਬ ਨੂੰ ਕਿਹਾ ਕਿ ਤੁਹਾਨੂੰ ਕੋਈ ਕਿਸੇ ਚੀਜ਼ ਦੀ ਲੋੜ ਹੈ? ਤੇ ਇਹਨਾਂ ਨੇ ਕਿਹਾ ਕਿ ਬਹੁਤ ਸਾਰੇ ਬੱਚਿਆਂ ਕੋਲ ਬੂਟ ਖੇਲਣੇ ਵਾਲੇ ਫੁੱਟਬਾਲ ਨਹੀਂ ਹਨ। ਤੇ ਮੈਂ ਉਸੇ ਵੇਲੇ ਹੀ ਆਪਣੇ ਸੱਜਣਾਂ ਨਾਲ ਸਲਾਹ ਕਰਕੇ ਉਸੇ ਵੇਲੇ ਹੀ ਇਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਆਰਡਰ ਕਰ ਦਿਓ। ਅਸੀਂ ਚਾਹਾਂਗੇ ਕਿ ਜੋ ਅਸੀਂ ਸ਼ੁਰੂਆਤ ਕੀਤੀ ਆ, ਇਹ ਹੋਰਨਾਂ ਪਿੰਡਾਂ ਦੇ ਵਿੱਚ ਵੀ ਇੱਦਾਂ ਦਾ ਹੀ ਇਨੀਸ਼ੀਏਟਿਵ ਲਈਏ, ਬੱਚਿਆਂ ਨੂੰ ਖੇਲ ਤੇ ਪੜ੍ਹਾਈ ਵਾਲਾ ਤੇ ਉਹਨਾਂ ਦੀ ਸਿਹਤ ਵਾਲਾ, ਇਹ ਤਿੰਨ ਚੀਜ਼ਾਂ ਅਸੀਂ ਦੇਖੀਏ ਤਾਂ ਕਿ ਸਾਡੀ ਜਿਹੜੀ ਨਵੀਂ ਪੀੜ੍ਹੀ ਉੱਠ ਰਹੀ ਆ, ਇਹਨਾਂ ਦੀ ਪੂਰੀ ਦੇਖਭਾਲ ਹੋਵੇ। ਤੇ ਮੈਂ ਆਸ ਕਰਦਾ ਕਿ ਜਿੰਨੇ ਵੀ ਸਾਡੇ ਇੱਥੇ ਸੀਨੀਅਰ ਸਾਥੀ ਆਏ ਆ, ਸਾਨੂੰ ਇਸ ਚੀਜ਼ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਸਪੋਰਟ ਮਿਲੇਗੀ। ਅਸੀਂ ਚਾਹਾਂਗੇ ਕੁਲਜੀਤ ਹੋਣਾਂ ਨੂੰ ਸਾਨੂੰ ਕਦੇ ਕਦੇ ਆ ਕੇ ਸ਼ਾਬਾਸ਼ ਦੇਈ ਗਏ ਤਾਂ ਸਾਡਾ ਵੀ ਹੌਸਲਾ ਵਧੂਗਾ। ਤੇ ਮੈਂ ਆਸ ਕਰਦਾ ਕਿ ਮਹੀਨੇ ਦੇ ਅੰਦਰ ਅੰਦਰ ਹੀ ਅਸੀਂ ਇੱਕ ਦੋ ਟੂਰਨਾਮੈਂਟ ਜ਼ਰੂਰ ਕਰਾਵਾਂਗੇ ਬੱਚਿਆਂ ਦਾ। ਤੇ ਮੈਂ ਜਗਤਪੁਰ ਦੇ ਵੀਰਾਂ ਦਾ ਬਹੁਤ ਆਭਾਰੀ ਹਾਂ ਕਿ ਕਿੰਨਾ ਸਾਲਾਂ ਤੋਂ ਇਹ ਫੁੱਟਬਾਲ ਦਾ ਜਿਹੜਾ ਇੱਥੇ ਅਕੈਡਮੀ ਇਹਨਾਂ ਨੇ ਬਣਾਈ ਆ ਔਰ ਬਹੁਤ ਸਾਰੇ ਮੈਚ ਕਰਾਉਂਦੇ ਆ। ਤੇ ਮੈਨੂੰ ਹੁਣ ਐਤਕੀਂ ਇਹਨਾਂ ਨੇ ਮੌਕਾ ਦਿੱਤਾ ਕਿ ਬੱਚਿਆਂ ਲਈ ਵੀ ਕੁਛ ਕਰੀਏ, ਤੇ ਜੋ ਵੀ ਇਹਨਾਂ ਦੀ ਰਿਕੁਐਸਟ ਸੀਗੀ, ਉਹ ਪੂਰੀ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਅੱਗੇ ਵੀ ਅਸੀਂ ਸਪੋਰਟ ਇਹਨਾਂ ਨੂੰ ਦੇਈ ਜਾਵਾਂਗੇ। ਜਿਸ ਤਰ੍ਹਾਂ ਕਿ ਹਰਜੋਤ ਹੋਣਾਂ ਨੇ ਕਿਹਾ ਕਿ ਹਰੇਕ ਪਿੰਡ ਦੇ ਵਿੱਚ ਕੁਛ ਨਾ ਕੁਛ ਇੱਦਾਂ ਦੀ ਐਕਟੀਵਿਟੀ ਹੋਣੀ ਚਾਹੀਦੀ ਹੈ, ਜਿੱਥੇ ਨਹੀਂ ਆ, ਅਸੀਂ ਕੋਸ਼ਿਸ਼ ਕਰਾਂਗੇ ਚਾਲੂ ਕਰਨ ਦੀ। Thank you.
Sat Sri ਅਕਾਲ ਸਾਰਿਆਂ ਨੂੰ। ਜਗਤਪੁਰ ਆਜ਼ਾਦ ਫੁੱਟਬਾਲ ਅਕੈਡਮੀ ਵੱਲੋਂ ਟੂਰਨਾਮੈਂਟ ਕਰਵਾਇਆ ਜਾ ਰਿਹਾ ਵਾ, ਜਿਹਦੇ ਵਿੱਚ ਸੁਰਿੰਦਰ ਸਿੰਘ ਢੀਂਡਸਾ ਜੀ ਵੱਲੋਂ ਸਾਡੀ ਜਿਹੜੀ ਆ ਆਜ਼ਾਦ ਫੁੱਟਬਾਲ ਅਕੈਡਮੀ ਦੇ ਪਲੇਅਰਾਂ ਨੂੰ 12 ਕਿੱਟਾਂ ਦਿੱਤੀਆਂ ਗਈਆਂ। ਸੋ ਇਹਨਾਂ ਨੂੰ, ਸੌਰੀ, 22 ਫੁੱਟਬਾਲ ਕਿੱਟਾਂ ਦਿੱਤੀਆਂ ਗਈਆਂ। ਸੋ ਬਹੁਤ ਬਹੁਤ ਧੰਨਵਾਦ ਸੁਰਿੰਦਰ ਸਿੰਘ ਢੀਂਡਸਾ ਜੀ ਦਾ। Thank you.
ਹਾਂ।
ਮੈਂ ਪਰਵਿੰਦਰ ਸਿੰਘ, ਮੈਂ ਮੁਕੰਦਪੁਰ ਦੀ ਟੀਮ ਫੁੱਟਬਾਲ ਦੀ ਲੈ ਕੇ ਆਇਆ ਜਗਤਪੁਰ। ਤੇ ਸਾਡੇ ਇੱਥੇ ਸੁਖਵਿੰਦਰ ਸਿੰਘ ਢੀਂਡਸਾ ਜੀ ਨੇ ਸਾਨੂੰ ਕਿੱਟਾਂ ਸਪਾਂਸਰ ਕੀਤੀਆਂ ਜੀ, ਤੇ ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ।
ਚਾਹੀਦੀਆਂ ਆਪਾਂ ਨੂੰ ਲਾਈਟਾਂ ਸਟੇਡੀਅਮ ਵਾਸਤੇ।
ਸਟੇਡੀਅਮ ਚ ਲਾ ਦੇਣ ਉਹ ਜਿਹੜੇ
ਉਹ ਨਹੀਂ ਜੀ, ਉਹ ਚੱਲਦੀਆਂ ਨਹੀਂ ਹੁੰਦੀਆਂ ਲਾਈਟਾਂ। ਸੋਲਰ ਲਾਈਟ, ਸੋਲਰ ਲਾਈਟ ਨਹੀਂ ਚੱਲਦੀ, ਸਟੇਡੀਅਮ ਵੱਡੀ ਚਾਹੀਦੀ ਹੁੰਦੀ, ਜਿਹੜੀ ਸਟੇਡੀਅਮ ਵਾਲੀ ਹੁੰਦੀ।
ਕੋਈ ਗੱਲ ਨਹੀਂ, ਉਹ ਵੀ ਪਾ ਦਿਓ।
ਕਿਉਂਕਿ ਸਾਡੇ ਨਾਈਟ ਟੂਰਨਾਮੈਂਟ ਹਰੇਕ ਸਾਲ ਹੀ ਹੁੰਦਾ ਆ।
ਉਹ ਹਾਂਜੀ। ਸਰ ਜੀ, ਤਾਂ ਨੋਟ ਕਰ ਲਿਓ। ਇਹ ਚੀਜ਼ ਬਣ ਗਈ।